ਇੱਕ ਭਗਤੀ ਦੀ ਅਵਸਥਾ ਐਸੀ ਹੁੰਦੀ ਹੈ, ਪਰਮੇਸ਼ਰ ਦੇਖਦਾ ਵੀ ਭਗਤ ਫੁਰਨਾ ਕਰੇ ਕੋਈ। ਮੰਗਣ ਦੀ ਦੂਰ ਦੀ ਗੱਲ ਹੈ, ਮੰਗਣਾ ਤਾਂ ਵੀ ਆਹ ਮਿਲ ਜੇ ਉਹ ਮਿਲ ਜੇ, ਉਹ ਤਾਂ ਵੱਖਰੀ ਗੱਲ ਹੈ। ਫੁਰਨੇ ਦੀ ਗੱਲ ਕਰਦੇ ਆ ਵੀ ਜੇ ਫੁਰਨਾ ਵੀ ਭਗਤ ਦੇ ਮਨ 'ਚ ਆ ਗਿਆ ਨਾ, ਉਹ ਵੀ ਪਰਮੇਸ਼ਰ ਨੇ ਛਿੰਚ ਪੂਰਾ ਕਰ ਦੇਣਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਫੁਰਨੇ ਨਾਲ ਹੀ ਕੰਮ ਚੱਲਦਾ, ਭਗਤੀ ਕਰਕੇ ਪਤਾ ਲੱਗਦਾ। ਜਦੋਂ ਤੱਕ ਇਨਸਾਨ ਭਗਤੀ ਨਹੀਂ ਕਰਦਾ, ਨਾਮ ਨਹੀਂ ਜਪਦਾ, ਇਹ ਆਨੰਦ ਦਾ ਪਤਾ ਨਹੀਂ ਲੱਗਦਾ, ਇਹ ਖੇੜੇ ਦਾ ਪਤਾ ਨਹੀਂ ਲੱਗਦਾ, ਗੱਲਾਂ ਨਾਲ ਨਹੀਂ ਪਤਾ ਲੱਗਣਾ। ਭਗਤੀ ਕਰਨੀ ਪੈਣੀ ਦਾ ਬਾਤ ਨਹੀਂ ਅਸਮਾਨ ਗਰਾਬ। ਜਿੱਦਾਂ ਕੋਈ ਗੱਲਾਂ ਸੁਣਦਾ ਹੁੰਦਾ ਸੀ ਤਬਲੇ ਦੀਆਂ ਬੈਠ ਕੇ, ਕੋਈ ਤਬਲਾ ਵਜਾਉਂਦਾ ਸੀ, ਉਹਦੇ ਕੋਲ ਬੈਠਿਆ ਕਰੇ, ਕਹਿੰਦਾ ਵਾਹ ਵੀ ਚਮੜੇ ਨਾਲ ਤਬਲਾ ਬਣਦਾ, ਇਹ ਤਾਂ ਮਰੇ ਚੰਮ ਚੋਂ ਬਾਜ ਕੱਢਣੀ ਕਿੰਨੀ ਔਖੀ ਹੈ। ਤੀਨ ਤਾਲ ਸੋਲਾਂ ਮਾਤਰਾਂ ਦਾ ਹੁੰਦਾ, ਕਹਿਰਵਾ ਅੱਠ ਮਾਤਰੇ ਦਾ ਹੁੰਦਾ। ਉਹ ਗੱਲਾਂ ਉਹ ਵਜਾਣਾ ਨਹੀਂ ਸੀ ਆਉਂਦਾ, ਗੱਲਾਂ ਹੀ ਸੁਣਦਾ ਸੀ। ਕੋਈ ਮੰਡਲੀ ਆ ਗਈ, ਰਾਸ ਮੰਡਲੀ, ਉਹ ਕਹਿੰਦੇ ਤਬਲੇ ਵਾਲਾ ਦੇਖੋ। ਉਹ ਪਿੰਡ ਵਾਲੇ ਕਹਿੰਦੇ ਵੀ ਆਹ ਬੜੀਆਂ ਸੋਹਣੀਆਂ ਗੱਲਾਂ ਕਰਦਾ ਤਬਲੇ ਦੀਆਂ, ਇਹਨੂੰ ਆਉਂਦਾ ਹੋਣਾ, ਬਿਠਾ ਤਾ। ਉਹ ਉਹਦੇ ਨਾਲ ਗੱਲਾਂ ਕਰਨ ਲੱਗ ਪਿਆ। ਰਾਸ ਮੰਡਲੀ ਜਿਹੜੇ ਭਜਨ ਗਾਉਂਦੇ ਸੀ, ਕਹਿੰਦੇ ਜੀ ਤਬਲੇ ਦੀਆਂ ਸਾਰੀਆਂ ਗੱਲਾਂ ਸੁਣਾਤੀਆਂ। ਉਹ ਕਹਿੰਦੇ ਬਹੁਤ ਬੰਦਾ ਤਬਲੇ ਦਾ ਚੰਗਾ ਜਾਣਕਾਰ ਆ। ਕਹਿੰਦੇ ਹੁਣ ਤਬਲਾ ਵਜਾ ਕੇ ਦਿਖਾ। ਕਹਿੰਦੇ ਜੀ ਵਜਾਣਾ ਨਹੀਂ ਮੈਨੂੰ ਆਉਂਦਾ, ਮੈਂ ਤਾਂ ਗੱਲਾਂ ਹੀ ਸੁਣੀਆਂ। ਹੁਣ ਕਈ ਗੱਲਾਂ ਉਹਦਾ ਬਹੁਤ ਕਰਦੇ ਆ, ਉਹਨੂੰ ਭਗਤੀ ਕੀਤੀ ਨਹੀਂ। ਉਹ ਤੋਂ ਦੋ ਗੱਲਾਂ ਸੁਣੀਆਂ ਅੱਗੇ ਸੁਣਾਤੀਆਂ, ਉਹ ਤੋਂ ਸੁਣੀਆਂ ਅੱਗੇ ਸੁਣਾਤੀਆਂ। ਜਿਹਨੇ ਭਗਤੀ ਨਹੀਂ ਕੀਤੀ ਉਹ ਭਗਤੀ ਕਰਾ ਵੀ ਨਹੀਂ ਸਕਦਾ। ਗੱਜ ਕੇ ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਭਜਨ ਬੰਦਗੀ ਜੇ ਕਿਸੇ ਨੇ ਨਹੀਂ ਸ਼ੁਰੂ ਕੀਤੀ, ਅੱਜ ਤੋਂ ਮੂਲ ਮੰਤਰ ਸ਼ੁਰੂ ਕਰ ਲਓ, ਇੱਕ ਮਾਲਾ ਕਰ ਲਓ ਭਾਵੇਂ, ਜ਼ਿਆਦਾ ਨਹੀਂ, ਚੌਵੀ ਮਿੰਟ। ਅੱਜ ਐਤਵਾਰ ਤੋਂ ਸ਼ੁਰੂ ਕਰੋ। ਮੈਂ ਤੁਹਾਨੂੰ ਮੈਂ ਇੱਕ ਹੋਰ ਗੱਲ ਦੱਸਦਾ ਜਿਹੜੀ ਕਿਤਾਬਾਂ 'ਚ ਨਹੀਂ ਲਿਖੀ ਹੋਈ। ਇਹ ਵੱਡੇ ਮਹਾਰਾਜ ਜੀ ਦੱਸਿਆ ਕਰਦੇ ਸੀ, ਪੰਜ ਮਾਲਾ ਮੂਲ ਮੰਤਰ ਦੀਆਂ ਅੱਜ ਤੋਂ ਸ਼ੁਰੂ ਕਰ ਲਓ। ਧਿਆਨ ਦਿਓ ਸਾਧ ਸੰਗਤ, ਪੰਜ ਮਾਲਾ ਮੂਲ ਮੰਤਰ ਦੀਆਂ ਸਵਾ ਘੰਟਾ ਡੇਢ ਘੰਟੇ 'ਚ ਹੋ ਜਾਂਦੀਆਂ। ਲੈ ਪੰਜ ਮਾਲਾ ਅੱਜ ਤੋਂ ਸ਼ੁਰੂ ਕਰੋ, ਐਤਵਾਰ ਤੋਂ ਚਾਲੀ ਦਿਨ ਤੱਕ ਕਰੋ। ਚੋਰੀ ਨਹੀਂ ਕਰਨੀ, ਯਾਰੀ ਨਹੀਂ ਕਰਨੀ, ਝੂਠ ਨਹੀਂ ਬੋਲਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਆਪਣੀ ਧਰਮ ਦੀ ਕਿਰਤ ਕਰਨੀ, ਮੀਟ ਨਹੀਂ ਖਾਣਾ, ਆਂਡਾ ਨਹੀਂ ਖਾਣਾ, ਸ਼ਰਾਬ ਨਹੀਂ ਪੀਣੀ। ਇਹਨਾਂ ਚੀਜ਼ਾਂ ਤੋਂ ਰਹਿਤ ਹੋ ਕੇ ਪੰਜ ਮਾਲਾ ਮੂਲ ਮੰਤਰ ਦੀਆਂ ਕਰੋ, ਗੁਰੂ ਨਾਨਕ ਸਾਹਿਬ ਦਾ ਧਿਆਨ ਧਰ ਕੇ ਅੱਜ ਤੋਂ ਸ਼ੁਰੂ ਕਰੋ। ਲੈ ਚਾਲੀਵੇਂ ਦਿਨ ਗੁਰੂ ਨਾਨਕ ਸਾਹਿਬ ਦੇ ਦਰਸ਼ਨ ਹੋਣਗੇ।
ਬੋਲੇ ਸੋ ਨਿਹਾਲ।